ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਬਹੁਤ ਹੀ ਉੱਘੀ ਲੋਕ ਗਾਇਕਾ, ਲੋਕ ਕਲਾਕਾਰ ਨੇਹਾ ਸਿੰਘ ਰਾਠੌਰ, ਜਿਹੜੀ ਕਿ ਭੋਜਪੁਰੀ ਭਾਸ਼ਾ ਦੇ ਵਿੱਚ ਗਾਉਂਦੀ ਹੈ ਤੇ ਜਿਹੜੀ ਬਹੁਤ ਬੇਬਾਕ ਹੈ ਤੇ ਜਿਹੜੇ ਭੋਜਪੁਰੀ ਦੇ ਬਹੁਤ ਵੱਡੇ ਵੱਡੇ ਗਾਇਕ ਬਣੇ ਫਿਰਦੇ ਆ, ਜੋ ਉਹਨਾਂ ਨੇ ਅਸ਼ਲੀਲਤਾ ਫੈਲਾਈ ਹੈ, ਉਹਨੇ ਉਸ ਬਾਰੇ ਵੀ ਬਹੁਤ ਵਾਰੀ ਬੇਬਾਕੀ ਦੇ ਨਾਲ ਕਹੀਆਂ ਨੇ ਗੱਲਾਂ ਤੇ ਉਹਨਾਂ ਦੀਆਂ ਵੀਡੀਓਜ਼ ਸ਼ੇਅਰ ਵੀ ਕੀਤੀਆਂ ਵੀ ਇਹ ਬੰਦੇ BJP ਦੇ ਲੀਡਰ ਬਣੇ ਹੋਏ ਹੈ ਤੇ ਇਹ ਕਿਸ ਤਰ੍ਹਾਂ ਦੇ ਗੀਤ ਗਾਉਂਦੇ ਹੈ, ਕੀ ਧੀਆਂ, ਭੈਣਾਂ, ਮਾਵਾਂ, ਬੱਚੇ ਇਕੱਠੇ ਸੁਣ ਸਕਦੇ ਆ ਇਹ ਗੀਤ? ਤੇ ਉਹ ਮੋਦੀ ਸਰਕਾਰ ਤੇ ਯੋਗੀ ਸਰਕਾਰ ਦੇ ਵਿਰੁੱਧ ਵੀ ਬੜਾ ਬੇਬਾਕੀ ਦੇ ਨਾਲ ਬੋਲਦੀ ਹੈ। ਹੁਣ ਜਿਹੜਾ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ, ਉਸ ਦੇ ਬਾਰੇ 'ਚ ਵੀ ਉਸ ਨੇ ਬੜੀ ਬੇਬਾਕੀ ਦੇ ਨਾਲ ਮੋਦੀ ਜੀ ਤੋਂ ਸਵਾਲ ਪੁੱਛੇ ਹੈ। ਉਹਨੇ ਪੂਰੀ ਲਿਸਟ ਦਿੱਤੀ ਹੈ ਵੀ ਜਦੋਂ ਜਦੋਂ BJP ਦਾ ਰਾਜ ਹੈ, ਉਦੋਂ ਕਿਹੜੇ ਕਿਹੜੇ ਹਮਲੇ ਹੋਏ ਹੈ, ਉਹਨਾਂ ਦਾ ਪੂਰੀ ਤਫਸੀਲ ਦੇ ਨਾਲ ਜ਼ਿਕਰ ਕੀਤਾ ਹੈ ਉਸ ਨੇ। ਤੇ ਉਹਦੇ 'ਚ ਕੋਈ ਵੀ ਗੱਲ ਜਿਹੜੀ ਹੈ ਕਿਸੇ ਇੱਕ ਧਰਮ ਦੀ ਦੂਜੇ ਧਰਮ ਦੇ ਵਿਰੁੱਧ ਨਹੀਂ ਹੈ, ਬਲਕਿ ਮੋਦੀ ਸਰਕਾਰ, ਮੋਦੀ ਜੀ ਖੁਦ ਉਹਨਾਂ ਦੇ ਵਿਰੁੱਧ ਨੇ। ਉਹਦਾ ਸਵਾਲ ਹੈਗਾ ਕਿ ਵੀ ਤੁਸੀਂ ਉੱਥੋਂ ਤਾਂ ਚੱਲ ਕੇ ਆ ਗਏ ਸਾਊਦੀ ਅਰਬੀਆ ਤੋਂ ਹਮਲੇ ਤੋਂ ਬਾਅਦ, ਪਰ ਪਹਿਲਗਾਮ ਨਹੀਂ ਗਏ। ਦੂਜਾ, ਤੁਸੀਂ ਆਲ ਪਾਰਟੀ ਮੀਟਿੰਗ ਦੇ ਵਿੱਚ ਵੀ ਸ਼ਾਮਲ ਨਹੀਂ ਹੋਏ, ਬਿਹਾਰ ਦੇ ਵਿੱਚ ਚੋਣਾਂ ਦੇ ਪ੍ਰਚਾਰ ਲਈ ਜ਼ਰੂਰ ਚਲੇ ਗਏ ਹੋ। ਇਹ ਸਵਾਲ ਵਾਜਬ ਸਵਾਲ ਨੇ ਤੇ ਹਰ ਭਾਰਤੀ ਜਿਹੜਾ ਵੀ ਥੋੜ੍ਹਾ ਬਹੁਤਾ ਸੋਚ ਰੱਖਦਾ ਹੈ, ਉਹ ਇਹ ਸਵਾਲ ਪੁੱਛਣੇ ਚਾਹੂਗਾ ਜਾਂ ਇਹਨਾਂ ਸਵਾਲਾਂ ਨੂੰ ਠੀਕ ਮੰਨਦਾ ਹੈ। ਪਰ ਉਹਦੇ ਉੱਤੇ ਕੱਲ੍ਹ ਜਿਹੜਾ ਹੈ, ਲਖਨਊ ਦੇ ਇੱਕ ਥਾਣੇ ਦੇ ਵਿੱਚ ਅਭੈ ਪ੍ਰਤਾਪ ਸਿੰਘ ਨਾਂ ਦੇ ਵਿਅਕਤੀ ਨੇ ਕੇਸ ਦਰਜ ਕਰਾ ਦਿੱਤਾ ਤੇ ਪੁਲਿਸ ਨੇ ਕੇਸ ਦਰਜ ਕਰ ਲਿਆ ਕਿ ਉਹ ਜਿਹੜਾ ਹੈ ਵੀ ਉਹਦੇ ਨਾਲ ਦੇਸ਼ ਦਾ ਜਿਹੜੀ ਏਕਤਾ ਹੈ ਉਹਨੂੰ ਨੁਕਸਾਨ ਪਹੁੰਚਦਾ ਹੈ ਤੇ ਧਾਰਮਿਕ ਭਾਈਚਾਰਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਇਹ ਉਹਦੇ ਤੇ ਇਲਜ਼ਾਮ ਲੱਗੇ ਹੈ। ਜੇ ਵੀਡੀਓਜ਼ ਤੁਸੀਂ ਦੁਬਾਰਾ ਵੀ ਖੋਲ੍ਹ ਕੇ ਦੇਖ ਲਓ, ਤੁਹਾਨੂੰ ਕਿਸੇ ਇੱਕ ਧਾਰਮਿਕ ਫਿਰਕੇ ਨੂੰ ਨਿਸ਼ਾਨਾ ਬਣਾਇਆ ਨਹੀਂ ਦਿਸੂਗਾ। ਤੇ ਏਕਤਾ ਦੇਸ਼ ਦੀ ਜਿਹੜੀ ਹੈ, ਦੇਸ਼ ਦੇ ਲੋਕਾਂ ਦੀ ਏਕਤਾ ਹੁੰਦੀ ਹੈ ਤੇ ਉਹ ਲੋਕਾਂ ਦੀ ਏਕਤਾ ਦੀ ਗੱਲ ਕਰਦੀ ਹੈ। ਸੋ ਅਸੀਂ ਉਸ ਦੇ ਖਿਲਾਫ ਇਸ ਦਰਜ ਕੀਤੀ FIR ਦੇ ਲਈ ਸਰਕਾਰ ਦੀ ਬਿਲਕੁਲ ਨਿੰਦਿਆ ਕਰਦੇ ਹਾਂ ਤੇ ਬੋਲਣ ਦੀ ਆਜ਼ਾਦੀ ਦੇ ਤਹਿਤ ਇਹ ਜਿਹੜੀ FIR ਹੈ, ਉਹਦੀ ਜ਼ਬਾਨਬੰਦੀ ਕਰ ਲਈ ਹੈ ਤੇ ਇਹ FIR cancel ਹੋਣੀ ਚਾਹੀਦੀ ਹੈ, ਨੰਬਰ 1। ਨੰਬਰ 2, ਮਾਨਯੋਗ ਅਦਾਲਤਾਂ ਨੂੰ ਵੀ ਅਜਿਹੀਆਂ ਕੇਸਾਂ ਦਾ ਸੁਓ ਮੋਟੋ ਨੋਟਿਸ ਲੈਣਾ ਚਾਹੀਦਾ ਹੈ ਤਾਂ ਕਿ ਇਹ ਜ਼ਬਾਨਾਂ ਦੀ ਬੰਦੀ ਨਾ ਕਰੀ ਜਾ ਸਕੇ, ਇਹਨਾਂ ਨੂੰ ਦਬਾਇਆ ਨਾ ਜਾ ਸਕੇ।
ਤੇ ਉਹਨੇ ਵੀ ਆਖਰ ਜਦੋਂ FIR ਤੋਂ ਬਾਅਦ ਉਹਨੂੰ ਪੁੱਛਿਆ, ਉਹ ਕਹਿੰਦੀ, ਕੋਈ ਗੱਲ ਨਹੀਂ, ਮੈਂ ਡਰਦੀ ਨਹੀਂ ਹਾਂ ਤੇ ਮੈਂ ਇਹ ਬੋਲਦੀ ਰਹਾਂਗੀ। ਇਹ ਜਿਹੜਾ ਅਸਲੀ ਮੁੱਦਿਆਂ ਤੋਂ ਧਿਆਨ ਭਟਕਾਉਣ ਦੇ ਲਈ FIR ਦਰਜ ਕੀਤੀ ਗਈ ਹੈ। ਮੁੱਦਾ ਕੀ ਹੈ ਕਿ ਮੋਦੀ ਸਰਕਾਰ ਉਸ ਹਮਲੇ ਦੇ ਵੇਲੇ ਲੋਕਾਂ ਨੂੰ ਸੁਰੱਖਿਆ ਨਹੀਂ ਦੇ ਸਕੀ ਤੇ ਉਸ ਤੋਂ ਬਾਅਦ ਜੋ ਮਰਜ਼ੀ ਕਰ ਰਹੀ ਹੈ, ਪਰ ਉਹ ਗੱਲ ਦਾ ਜਵਾਬ ਉਹਦੇ ਤੋਂ ਆ ਨਹੀਂ ਰਿਹਾ ਤੇ ਇਸ ਗੱਲ ਦਾ ਜਵਾਬ ਬਣਨਾ ਵੀ ਨਹੀਂ ਛੇਤੀ ਕਿਤੇ। ਅਗਲੀ ਗੱਲ ਦੋਸਤੋ ਇਹ ਹੈ ਵੀ ਇੱਕ ਪਾਸੇ ਕੱਲ੍ਹ ਜੰਮੂ ਤੇ ਕਸ਼ਮੀਰ ਦੀ ਜਿਹੜੀ ਅਸੈਂਬਲੀ ਹੈ, ਉਸ ਨੇ ਇੱਕ ਮਤ ਹੋ ਕੇ ਸਰਬਸੰਮਤੀ ਨਾਲ ਇਹ ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਹੈ, ਇਸ ਦੀ ਨਿੰਦਿਆ ਕੀਤੀ ਤੇ ਸਾਰੇ ਦੇਸ਼ ਦੇ ਨਾਲ ਇੱਕ ਆਵਾਜ਼ ਆਪਣੀ ਬੁਲੰਦ ਕੀਤੀ। ਉੱਥੋਂ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਆਪਣੇ ਆਪਣੇ ਰਾਜਨੀਤਿਕ ਮਤਭੇਦਾਂ ਦੇ ਬਾਵਜੂਦ ਇਸ ਹਮਲੇ ਦੇ ਵਿੱਚ ਕਸ਼ਮੀਰੀ ਲੋਕਾਂ ਵੱਲੋਂ ਦਿਖਾਈ ਇਕਜੁੱਟਤਾ, ਉਹਨਾਂ ਵੱਲੋਂ ਜਿਹੜੇ ਉੱਥੇ ਗਏ ਹੋਏ ਸੈਲਾਨੀ ਸੀ, ਜਿਨ੍ਹਾਂ ਜ਼ਖਮੀ ਵੀ ਹੋਏ ਜਾਂ ਜਿਨ੍ਹਾਂ ਮਾਰੇ ਵੀ ਗਏ, ਉਹਨਾਂ ਦੇ ਰਿਸ਼ਤੇਦਾਰ ਤੇ ਬਾਕੀ ਸੈਲਾਨੀ ਜਿਹੜੇ ਉੱਥੇ ਗਏ ਹੋਏ ਸੀ, ਉਹਨਾਂ ਨਾਲ ਜਿਸ ਤਰ੍ਹਾਂ ਦਾ ਵਰਤਾਓ ਕੀਤਾ, ਉਹਦੇ ਲਈ ਕਸ਼ਮੀਰੀ ਲੋਕਾਂ ਦੀ ਪ੍ਰਸ਼ੰਸਾ ਵੀ ਕੀਤੀ ਹੈ ਉਹਨਾਂ ਨੇ ਤੇ ਦੇਸ਼ ਦੇ ਨਾਲ ਖੜ੍ਹਨ ਦੀ ਗੱਲ ਕੀਤੀ ਹੈ। ਤੇ ਉਸ ਦੇ ਨਾਲ ਉਹਨਾਂ ਨੂੰ ਲੱਗਿਆ ਵੀ ਪੰਜਾਬ ਜਿਹੜਾ ਜੰਮੂ ਕਸ਼ਮੀਰ ਹੈ, ਉਸ ਦੇ ਵਿੱਚੋਂ ਅੱਤਵਾਦ ਆਖਰੀ ਸਾਹ ਲੈ ਰਿਹਾ ਹੈ, ਕਿਉਂਕਿ ਕਸ਼ਮੀਰ ਦੇ ਲੋਕ ਅੱਤਵਾਦ ਦੇ ਵਿਰੁੱਧ ਹੋ ਗਏ ਹੈ। ਤੇ ਇੱਕ ਵਿੱਚ ਗੱਲ ਆਈ ਵੀ ਜਿਹੜਾ ਘਰ ਢਾਹੇ ਜਾ ਰਿਹਾ ਹੈ, ਇਹਦੇ ਨਾਲ ਅੱਤਵਾਦੀਆਂ ਨੂੰ ਹਮਦਰਦੀ ਮਿਲ ਸਕਦੀ ਹੈ, ਇਹਦੇ ਤੋਂ ਬਚਣ ਦੀ ਲੋੜ ਹੈ। ਦੂਜੇ ਪਾਸੇ ਦਿੱਲੀ ਸਥਿਤ ਜਾਮੀਆ ਮਿਲੀਆ ਇਸਲਾਮੀਆ ਯੂਨੀਵਰਸਿਟੀ ਬੜੀ ਮਸ਼ਹੂਰ ਯੂਨੀਵਰਸਿਟੀ ਹੈ। ਉੱਥੋਂ ਦੀ ਇੱਕ ਕਸ਼ਮੀਰੀ ਵਿਦਿਆਰਥਣ ਜਿਹੜੀ ਕਸ਼ਮੀਰ ਦੀ ਹੈ ਤੇ ਉੱਥੇ ਪੜ੍ਹਦੀ ਹੈ, ਉਹ ਜਦੋਂ ਸ਼ਾਮ ਨੂੰ ਵਾਪਸ ਜਾ ਰਹੀ ਸੀ ਤਾਂ ਗੇਟ ਦੇ ਉੱਤੇ ਇੱਕ ਜਿਹੜਾ ਬੰਦਾ ਉੱਥੋਂ ਦੀ ਕਿਸੇ ਮੈਸ ਦੇ ਵਿੱਚ ਕੰਮ ਕਰਦਾ ਹੈ, ਉਹਨੇ ਉਹਦੇ ਉੱਤੇ ਹਮਲਾ ਕੀਤਾ। ਹਮਲਾ ਉਦੋਂ ਹੋਇਆ ਜਦੋਂ ਸਿਕਿਉਰਿਟੀ ਗਾਰਡ ਉੱਥੇ ਗੇਟ ਦੇ ਉੱਤੇ ਖੜ੍ਹੇ ਹੈ ਤੇ ਉਹ ਮੂਕ ਦਰਸ਼ਕ ਬਣੇ ਖੜ੍ਹੇ ਰਹੇ ਤੇ ਉਹ ਕੁੜੀ ਤੇ ਹਮਲਾ ਹੁੰਦਾ ਰਿਹਾ। ਫਿਰ ਕਿਸੇ ਨੇ ਆ ਕੇ ਛਡਾਇਆ ਤੇ ਉਹ ਵਿਚਾਰੀ ਬਚੀ ਹੈ। ਤੇ ਇਸ ਤਰ੍ਹਾਂ ਨਾਲ ਕਸ਼ਮੀਰੀ ਲੋਕਾਂ ਦੇ ਉੱਤੇ ਜਿਹੜੇ ਨਫ਼ਰਤੀ ਹਮਲੇ ਹੈ, ਉਹ ਚਾਹੇ ਕਿਤੇ ਕਿਤੇ ਨੇ, ਪਰ ਕਿਉਂ ਹੋਣ? ਉਹਨਾਂ ਦੇ ਅੰਦਰ ਇਹ ਭਾਵਨਾ ਕਿਉਂ ਆਵੇ ਕਿ ਮੈਂ ਕਸ਼ਮੀਰੀ ਹਾਂ ਤੇ ਮੇਰੇ ਤੇ ਹਮਲਾ ਹੋ ਸਕਦਾ ਹੈ? ਕੱਲ੍ਹ ਨਾਗਪੁਰ ਹੋਇਆ ਸੀ, ਤੁਹਾਨੂੰ ਦੱਸਿਆ ਸੀ ਪਰਸੋਂ ਤੇ ਕੱਲ੍ਹ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਸੀ। ਹੁਣ ਇਹ ਹੈ, ਪਹਿਲਾਂ ਪੰਜਾਬ ਦੇ ਵਿੱਚ ਵੀ ਇਹੋ ਜਿਹਾ ਸੀ ਤੇ ਉੱਤਰਾਖੰਡ ਦੇ ਵਿੱਚ ਤਾਂ ਬਹੁਤ ਹੀ ਬੁਰਾ ਹਾਲ ਸੀ। ਸੋ ਅਸੀਂ ਸਮਝਦੇ ਹਾਂ ਕਿ ਇਹਨਾਂ ਨਫ਼ਰਤੀ ਲੋਕਾਂ ਵਿਰੁੱਧ ਕੇਸ ਦਰਜ ਹੋਣੇ ਚਾਹੀਦੇ। ਲਾਸਟ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਕੈਨੇਡਾ ਦੇ ਵਿੱਚ ਚੋਣਾਂ ਕੱਲ੍ਹ ਹੋ ਗਈਆਂ ਤੇ ਉਹਨਾਂ ਚੋਣਾਂ ਦੇ ਜਿਹੜੇ ਰਿਜ਼ਲਟ ਹੈ ਉਹ ਆ ਰਹੇ ਹੈ। ਉਹਨਾਂ ਦੇ ਰੁਝਾਨਾਂ ਤੋਂ ਪਤਾ ਲੱਗਦਾ ਹੈ ਵੀ ਉੱਥੋਂ ਦੀ ਜਿਹੜੀ ਲਿਬਰਲ ਪਾਰਟੀ ਹੈ, ਸ਼ਾਇਦ ਉਹ ਸਭ ਤੋਂ ਵੱਡੀ ਪਾਰਟੀ ਬਣੂਗੀ ਤੇ ਦੂਜੇ ਨੰਬਰ ਤੇ ਕੰਜ਼ਰਵੇਟਿਵ ਪਾਰਟੀ ਰਹੂਗੀ। ਤੇ ਉਹਨਾਂ ਦਾ ਬਹੁਤਾ ਜ਼ਿਆਦਾ ਫਰਕ ਨਹੀਂ ਗਾ ਸੀਟਾਂ ਦਾ, ਥੋੜ੍ਹਾ ਥੋੜ੍ਹਾ ਫਰਕ ਹੈ। ਹੋ ਸਕਦਾ ਹੈ ਵੀ ਕੋਈ ਵੀ ਮੈਜੋਰਟੀ ਦੀ ਸਰਕਾਰ ਕੱਲੀ ਇੱਕ ਪਾਰਟੀ ਦੀ ਨਾ ਬਣੇ ਉੱਥੇ।
ਤੇ ਜਿਹੜੇ ਉੱਥੋਂ ਦੇ ਪ੍ਰਧਾਨ ਮੰਤਰੀ ਹੈ ਮਾਰਕ ਕਾਰਨੀ, ਉਹਨਾਂ ਦੇ ਗੱਲਾਂ ਕਰਕੇ, ਉਧਰੋਂ ਟਰੰਪ ਦੀਆਂ ਉਹਨੂੰ 51ਵੀਂ ਦਾ ਸੂਬਾ ਬਣਾਉਣ ਦੇ ਦਬਾਵਾਂ ਕਰਕੇ, ਬਹੁਤ ਸਾਰੇ ਟੈਰਿਫਾਂ ਕਰਕੇ, ਇਹ ਜਿਹੜੀ ਪਾਰਟੀ ਲਿਬਰਲ ਪਾਰਟੀ, ਜਿਹਦਾ ਗ੍ਰਾਫ ਬਹੁਤ ਥੱਲੇ ਸੀਗਾ ਟਰੂਡੋ ਦੇ ਹੁੰਦਿਆਂ, ਇਹ ਇੱਕਦਮ ਉੱਤੇ ਆਇਆ ਤੇ ਮੁਕਾਬਲੇ ਤੇ ਪਹੁੰਚੀ ਹੈ। ਸ਼ਾਇਦ ਸਭ ਤੋਂ ਵੱਡੀ ਪਾਰਟੀ ਬਣ ਕੇ ਆਊਗੀ, ਜਿਵੇਂ ਹੁਣ ਤੱਕ ਦੇ ਰੁਝਾਨ ਨੇ ਉਹ ਤਾਂ ਇਹ ਦੱਸਦੇ ਹੈ। ਤੇ ਜਿਹੜਾ ਜਗਮੀਤ ਸਿੰਘ ਦੀ party New Democratic Party NDP ਹੈ, ਉਹ ਚੌਥੇ ਨੰਬਰ ਤੇ ਰਹਿ ਰਹੀ ਹੈ। ਤੀਜੇ ਨੰਬਰ ਤੇ ਇੱਕ ਬਲਾਕ ਕਿਊਬੈਕ ਹੈ, ਕਿਊਬਿਕ ਉੱਥੋਂ ਦਾ ਇੱਕ ਸੂਬਾ ਹੈ, ਉੱਥੋਂ ਦੀ ਇੱਕ ਪਾਰਟੀ ਹੈਗੀ ਹੈ ਬਲਾਕ ਕਿਊਬਿਕ, ਉਹ ਜਿਹੜੀ ਹੈ ਉਹ ਤੀਜੇ ਨੰਬਰ ਤੇ ਰਹਿ ਰਹੀ ਹੈ। ਗ੍ਰੀਨ ਪਾਰਟੀ ਨੂੰ ਇੱਕ ਅੱਧੀ ਸੀਟ ਮਿਲਣ ਦੀ ਸੰਭਾਵਨਾ ਹੈ। ਸੋ ਦੇਖਦੇ ਹਾਂ ਵੀ ਜਿਹੜਾ ਮੁੱਖ ਸਮੱਸਿਆਵਾਂ ਨੇ ਕੈਰਲਾ ਦੇ ਲੋਕ, ਆਪਣੇ ਕੈਨੇਡਾ ਦੇ ਲੋਕਾਂ ਦੀਆਂ, ਕਿ ਵੀ ਉੱਥੇ ਬਹੁਤ ਸਾਰੀ ਜਿਹੜੇ ਰਿਹਾਇਸ਼ ਦੀ ਸਮੱਸਿਆ ਹੈਗੀ ਹੈ, ਬਹੁਤ ਸਾਰੇ ਲੋਕਾਂ ਨੂੰ ਟੈਂਟਾਂ 'ਚ ਰਹਿਣਾ ਪੈਂਦਾ ਹੈ। ਤੇ ਦੂਸਰਾ ਇਹ ਹੈ ਕਿ ਵੀ ਉਹਦੇ 'ਚ ਜਿਹੜਾ ਹੈ ਉਹ ਰੁਜ਼ਗਾਰ ਨਹੀਂ ਮਿਲ ਰਿਹਾ। ਹੁਣ ਦੇਖਦੇ ਹਾਂ ਕਿ ਨਵੀਂ ਸਰਕਾਰ ਦੇ ਅੱਗੇ ਇਹ ਚੈਲੰਜ ਨੇ ਤੇ ਉਹ ਕਿਵੇਂ ਇਹਨਾਂ ਨੂੰ ਠੀਕ ਕਰਦੀ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।